ਸਤਸੰਗੀਓ, ਐਡੇ ਵੱਡੇ ਨੇ ਗੁਰੂ ਰਾਮਦਾਸ ਪਿਤਾ ਜੀ। ਕੁਦਰਤੀ ਮੈਨੂੰ ਘਟਨਾ ਗੁਰਮੁਖੋ ਯਾਦ ਆ ਗਈ। ਆਖੋ ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇੱਕ ਜ਼ਿਲ੍ਹਾ ਹੈ ਮੱਧ ਪ੍ਰਦੇਸ਼। ਉਹ ਮੱਧ ਪ੍ਰਦੇਸ਼ ਜ਼ਿਲ੍ਹੇ ਦੇ ਵਿੱਚ ਨਾ ਮੈਨੂੰ ਕਿਸੇ ਗੁਰਸਿੱਖ ਨੇ ਬਚਨ ਸੁਣਾਇਆ। ਕਹਿੰਦੇ ਅਸੀਂ ਟ੍ਰੇਨ 'ਚ ਸਫ਼ਰ ਪਏ ਕਰਦੇ ਸਾਂ। ਤੁਹਾਨੂੰ ਪਤਾ ਟ੍ਰੇਨ ਦੀਆਂ ਤਿੰਨ ਸੀਟਾਂ ਹੁੰਦੀਆਂ ਨੇ ਕਿ ਜਿੱਥੇ ਅਸੀਂ ਬੈਠਦੇ ਹਾਂ, ਇੱਕ ਸੈਂਟਰ 'ਚ ਲਮਕਦੀ ਹੁੰਦੀ ਹੈ। ਉਹ ਰਾਤ ਨੂੰ ਜੇ ਆਰਾਮ ਕਰਨਾ ਹੋਵੇ ਉਹ ਸੀਟ 'ਤੇ ਖੋਲ੍ਹ ਲਈ ਦੀ ਹੈ ਗੁਰਮੁਖੋ। ਇੱਕ ਉੱਪਰਲੀ ਸੀਟ ਜਿੱਥੇ ਆਪਾਂ ਬੈਗ ਰੱਖੇ ਹੁੰਦੇ ਨੇ ਤੇ ਰਾਤ ਨੂੰ ਕਈ ਵਾਰ ਸੌਣਾ ਹੋਵੇ ਸੌਂ ਵੀ ਜਾਈਦਾ, ਉਹਦੇ ਉੱਪਰ ਸਮਾਨ ਰੱਖਿਆ ਹੁੰਦਾ ਉੱਪਰ। ਤੇ ਉਹ ਗੁਰਸਿੱਖ ਜੋ ਬੈਠੇ ਨੇ, ਸਾਹਮਣੇ ਕੁਝ ਮੁਸਲਮਾਨ ਵੀਰ ਬੈਠੇ ਨੇ, ਪਰਿਵਾਰ ਮੁਸਲਮਾਨ ਦਾ ਬੈਠਾ ਹੈ। ਜਿਵੇਂ ਇੱਕ ਬੰਦਾ ਸੱਜੇ ਕਦੀ ਖੱਬੇ ਵੇਖਦਾ, ਇੱਕ ਸੁਭਾਅ ਹੁੰਦਾ ਹੈ ਬੰਦੇ ਦਾ। ਸਤਸੰਗੀਓ, ਇੱਕ ਸੁਭਾਅ ਬੰਦੇ ਦਾ ਆਮ ਹੁੰਦਾ, ਸੱਜੇ ਵੇਖਣਾ, ਖੱਬੇ ਵੇਖਣਾ, ਉੱਪਰ ਵੇਖਣਾ, ਥੱਲੇ ਵੇਖਣਾ। ਤੇ ਉਹ ਗੁਰਸਿੱਖ ਨਾ ਕਦੀ ਸੱਜੇ ਕਦੀ ਖੱਬੇ ਵੇਖਦੇ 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 ਨਾ, ਜੋ ਉੱਪਰਲੀ ਸੀਟ ਹੈ, ਸਭ ਤੋਂ ਉੱਪਰਲੀ ਸੀਟ ਟ੍ਰੇਨ ਦੀ, ਉਹਦੇ ਉੱਪਰ ਉਹਨਾਂ ਦਾ ਖਿਆਲ ਪਿਆ। ਉਹ ਕੀ ਵੇਖਦੇ ਨੇ, ਉੱਪਰਲੀ ਸੀਟ ਤੇ ਇੱਕ ਬੜਾ ਸੁੰਦਰ ਕੱਪੜਾ ਵਿਛਿਆ ਹੋਇਆ ਹੈ। ਉਹ ਕੱਪੜੇ ਦੇ ਉੱਪਰ ਇੱਕ ਬਰਤਨ ਪਿਆ ਹੋਇਆ ਜੀ। ਉਹ ਬਰਤਨ ਦਾ ਮੂੰਹ ਨਾ ਕਿਸੇ ਕੱਪੜੇ ਨਾਲ ਬੰਦ ਕੀਤਾ ਹੋਇਆ ਹੈ। ਮੰਨ ਲਓ ਕੋਈ ਘੜਾ ਲਾ ਲਓ, ਕੋਈ ਮਟਕਾ ਲਾ ਲਓ, ਉਹ ਕੱਪੜੇ ਦੇ ਉੱਪਰ ਪਿਆ ਤੇ ਉਹਦੇ ਨਾਲ ਫਿਰ ਉਹਦਾ ਮੂੰਹ ਵੀ ਕੱਪੜੇ ਨਾਲ ਬੰਦ ਕੀਤਾ ਹੋਇਆ। ਇਹ ਸਿੱਖ ਵੀਰ ਪੁੱਛਣ ਲੱਗੇ ਮੁਸਲਮਾਨ ਪਰਿਵਾਰ ਨੂੰ, ਕਹਿੰਦੇ ਜੀ ਉਹ ਬਰਤਨ ਵਿੱਚ ਕੀ ਹੈ? ਤੁਸੀਂ ਉਹ ਭਾਂਡਾ ਬੜੇ ਸਤਿਕਾਰ ਨਾਲ ਰੱਖਿਆ ਹੋਇਆ, ਬੜਾ ਸੋਹਣਾ ਕੱਪੜਾ ਵਿਛਾਇਆ ਤੁਸੀਂ, ਉੱਪਰ ਮਟਕਾ ਪਿਆ ਹੈ, ਮਟਕੇ ਦਾ ਮੂੰਹ ਵੀ ਕੱਪੜੇ ਦਾ ਬੰਦ ਕੀਤਾ ਹੋਇਆ, ਇਹ ਭਾਂਡੇ ਵਿੱਚ ਹੈ ਕੀ? ਤਾਂ ਅੱਗੋਂ ਮੁਸਲਮਾਨ ਵੀਰ ਪਤਾ ਕੀ ਕਹਿੰਦੇ? ਕਹਿੰਦੇ ਸਰਦਾਰ ਜੀ, ਇਸ ਬਰਤਨ ਵਿੱਚ ਆਬੇ ਹਯਾਤ ਹੈ। ਆਖੋ ਧੰਨ ਗੁਰੂ ਰਾਮਦਾਸ ਜੀ, ਆਹਾ, ਧੰਨ ਗੁਰੂ ਰਾਮਦਾਸ ਜੀ, ਇਸ ਬਰਤਨ ਵਿੱਚ ਆਬੇ ਹਯਾਤ ਹੈ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਅਸੀਂ ਅੰਮ੍ਰਿਤ ਕਹਿੰਦੇ, ਉਹ ਆਬੇ ਹਯਾਤ ਕਹਿੰਦੇ ਨੇ। ਤਾਂ ਅੱਗੋਂ ਫਿਰ ਸਿੱਖ ਵੀਰਾਂ ਨੇ ਸਵਾਲ ਕੀਤਾ, ਤੁਹਾਨੂੰ ਪਤਾ ਪੰਜਾਬੀ ਸਵਾਲ ਕਰਨ 'ਚ ਤੇਜ਼ ਹੁੰਦੇ ਨੇ। ਕਹਿੰਦੇ ਭਾਈ ਸਾਹਿਬ, ਇਹ ਆਬੇ ਹਯਾਤ ਕਿੱਥੋਂ ਲੈ ਕੇ ਆਏ ਤੁਸੀਂ? ਕਹਿੰਦੇ ਅਸੀਂ ਪੰਜਾਬ ਗਏ ਸਾਂ, ਪੰਜਾਬ 'ਚ ਸ਼ਹਿਰ ਹੈ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਉਹ ਸ਼ਹਿਰ ਦੇ ਵਿੱਚ ਇੱਕ ਸਾਂਝਾ ਤੀਰਥ ਹੈ।
ਜਿਹਨੂੰ ਗੋਲਡਨ ਟੈਂਪਲ ਵੀ ਕਹਿੰਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਆਖਦੇ ਨੇ, ਦਰਬਾਰ ਸਾਹਿਬ ਵੀ ਇਹਨੂੰ ਆਖਦੇ ਨੇ। ਅਸੀਂ ਉਹ ਸਾਂਝੇ ਤੀਰਥ ਦੇ ਉੱਪਰ ਗਏ ਸਾਂ, ਇਹ ਆਬੇ ਹਯਾਤ ਸਾਂਝੇ ਤੀਰਥ ਤੋਂ ਲੈ ਕੇ ਆਏ ਹਾਂ। ਉਹ ਹੈਰਾਨ ਹੋ ਗਏ, ਕਹਿੰਦੇ ਹੈ ਇਹ ਮੁਸਲਮਾਨ ਹਰਿਮੰਦਰ ਸਾਹਿਬ ਤੋਂ ਇਹ ਆਬੇ ਹਯਾਤ ਲੈ ਕੇ ਆਏ, ਅੰਮ੍ਰਿਤ ਲੈ ਕੇ ਆਏ। ਅੱਗੋਂ ਫਿਰ ਸਿੱਖ ਵੀਰ ਸਵਾਲ ਕਰਦਾ, ਕਹਿੰਦਾ ਤੁਸੀਂ ਮੁਸਲਮਾਨ ਹੋ, ਤੁਹਾਡਾ ਗੁਰੂ ਰਾਮਦਾਸ ਦੇ ਘਰ ਨਾਲ ਕਿਵੇਂ ਪਿਆਰ ਪੈ ਗਿਆ, ਤੁਹਾਨੂੰ ਕਿਵੇਂ ਪਤਾ ਇਹ ਆਬੇ ਹਯਾਤ ਹੈ? ਫਿਰ ਗੁਰਮੁਖੋ ਕਹਿੰਦਾ ਸਰਦਾਰ ਜੀ ਇੱਕ ਮਿੰਟ ਲੱਗੇਗਾ ਬਸ। ਸਤਸੰਗੀਓ, ਉਹ ਮੁਸਲਮਾਨ ਵੀਰ ਆਖਣ ਲੱਗੇ, ਕਹਿੰਦੇ ਇਹ ਬੱਚਾ ਜੋ ਸਾਡੇ ਕੋਲ ਬੈਠਾ ਇਹ ਬਿਮਾਰ ਹੋ ਗਿਆ, ਅਸੀਂ ਬੜਾ ਇਹਦਾ ਇਲਾਜ ਕਰਾਇਆ। ਇੱਕ ਦਿਨ ਡਾਕਟਰਾਂ ਨੇ ਹੱਥ ਖੜੇ ਕਰਤੇ, ਸਾਨੂੰ ਆਖਣ ਲੱਗੇ ਬੱਚੇ ਨੂੰ ਘਰ ਲੈ ਜਾਓ ਤੁਸੀਂ, ਇਹਦੀ ਸੇਵਾ ਕਰ ਲਓ, ਇਹ ਕੁਝ ਕੁ ਦਿਨਾਂ ਦਾ ਮਹਿਮਾਨ ਹੈ, ਇਹਦਾ ਰੋਗ ਇੰਨਾ ਵੱਧ ਗਿਆ ਹੈ, ਹੁਣ ਸਾਡੇ ਵੱਸੋਂ ਗੱਲ ਬਾਹਰ ਹੈ। ਤੇ ਕਹਿੰਦੇ ਸਾਡੇ ਚਿਹਰਿਆਂ ਤੇ ਉਦਾਸੀ ਆ ਗਈ, ਚਿਹਰਿਆਂ ਤੇ ਮਨਹੂਸੀ ਆ ਗਈ। ਕਹਿੰਦੇ ਹਸਪਤਾਲ ਤੋਂ ਬਾਹਰ ਆ ਰਹੇ ਹਾਂ, ਕਿਸੇ ਭਲੇ ਪੁਰਸ਼ ਦਾ ਸੰਗ ਹੋਇਆ। ਉਹਨੇ ਆਖਿਆ ਕੀ ਗੱਲ ਬਈ, ਚਿਹਰੇ ਤੇ ਉਦਾਸੀ ਕਿਉਂ ਹੈ ਤੁਹਾਡੇ? ਕਹਿੰਦੇ ਸਾਰੀ ਗੱਲ ਦੱਸੀ ਉਹਨੂੰ। ਇੱਦਾਂ ਅੱਜ ਡਾਕਟਰਾਂ ਨੇ ਜਵਾਬ ਦਿੱਤਾ ਹੈ, ਇਹ ਬੱਚਾ ਕਈ ਮਹੀਨਿਆਂ ਤੋਂ ਬਿਮਾਰ ਹੈ, ਡਾਕਟਰਾਂ ਨੇ ਅੱਜ ਹੱਥ ਹੱਥ ਖੜੇ ਕਰ ਦਿੱਤੇ ਨੇ। ਤਾਂ ਅੱਗੋਂ ਉਹ ਭਲਾ ਪੁਰਸ਼ ਪਤਾ ਕੀ ਆਖਣ ਲੱਗਾ, ਕਹਿੰਦਾ ਫਿਰ ਕੀ ਹੋਇਆ, ਦੁਨੀਆ ਦੇ ਡਾਕਟਰਾਂ ਨੇ ਹੱਥ ਖੜੇ ਕੀਤੇ ਨੇ ਨਾ, ਜੋ ਮਾਲਕ ਵਾਹਿਗੁਰੂ ਹੈ ਉਹਨੇ ਹੱਥ ਖੜੇ ਤਾਂ ਨਹੀਂ ਕੀਤੇ ਨਾ। ਉਹ ਆਖਣ ਲੱਗਾ ਜਦੋਂ ਸਾਰੇ ਹੀਲੇ ਵਸੀਲੇ ਫੇਲ ਹੋ ਜਾਣ, ਹਰ ਪਾਸਿਓਂ ਹੱਥ ਖੜੇ ਹੋ ਜਾਣ, ਉਦੋਂ ਫਿਰ ਪਰਮੇਸ਼ਰ ਵਾਹਿਗੁਰੂ ਚਰਨਾਂ 'ਚ ਬੇਨਤੀ ਕਰਿਆ ਕਰੋ, ਹੇ ਵਾਹਿਗੁਰੂ ਜੀ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ, ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਆਖਣ ਲੱਗੇ ਜਾਓ ਗੁਰੂ ਰਾਮਦਾਸ ਦੇ ਘਰ ਚਲੇ ਜਾਓ, ਅੰਮ੍ਰਿਤਸਰ ਸ਼ਹਿਰ, ਮੈਨੂੰ ਵਿਸ਼ਵਾਸ ਹੈ, ਭਰੋਸਾ ਹੈ ਤੁਹਾਡਾ ਪੁੱਤਰ ਉੱਥੋਂ ਤੰਦਰੁਸਤ ਹੋ ਜਾਵੇਗਾ। ਆਹਾ,
ਸਤਿ ਸ੍ਰੀ ਅਕਾਲ।
ਇੱਕ ਵਿਸ਼ਵਾਸ ਵਾਲਾ, ਇੱਕ ਭਰੋਸੇ ਵਾਲਾ ਹੀ ਭਰੋਸਾ ਪੈਦਾ ਕਰ ਸਕਦਾ ਜੀ। ਆਹਾ, ਭਾਗਾਂ ਵਾਲਿਓ, ਕਹਿੰਦੇ ਟਿਕਟਾਂ ਬੁੱਕ ਕਰਾਈਆਂ, ਗੁਰੂ ਕੀ ਨਗਰੀ ਪਹੁੰਚ ਗਏ। ਕਹਿੰਦੇ ਅਜੇ ਪੌੜੀਆਂ ਉਤਰਦੇ ਪਏ ਆ, ਕੀ ਵੇਖਦੇ ਆ, ਇੱਥੇ ਅੰਗਰੇਜ਼ ਲੋਕ ਵੀ ਆ ਰਹੇ ਨੇ, ਮੁਸਲਮਾਨ ਵੀ ਆ ਰਹੇ ਨੇ, ਜੈਨੀ ਵੀ ਆ ਰਹੇ ਨੇ, ਬੁੱਧੀ ਵੀ ਆ ਰਹੇ ਨੇ। ਕਹਿੰਦੇ ਦਿਲਾਸਾ ਹੋ ਗਿਆ, ਸਾਂਝਾ ਘਰ ਹੈ।
ਕਹਿੰਦੇ ਹਰ ਇੱਕ ਦੇ ਰਸਨਾ ਤੇ ਇਹ ਗੱਲ ਹੈ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਹਰ ਕੋਈ ਜਪਦਾ ਪਿਆ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਕੁਝ ਲੋਕ ਸਰੋਵਰ 'ਚ ਇਸ਼ਨਾਨ ਪਏ ਕਰਦੇ ਨੇ। ਕਹਿੰਦੇ ਮੈਂ ਵੀ ਬੱਚੇ ਦੇ ਕੱਪੜੇ ਉਤਾਰੇ, ਮੈਂ ਆਖਿਆ ਗੁਰੂ ਰਾਮਦਾਸ ਜੀ ਤੁਹਾਡਾ ਸਾਂਝਾ ਤੀਰਥ ਹੈ, ਹੁਣ ਸਾਰੇ ਹੀਲੇ ਵਸੀਲੇ ਫੇਲ ਹੋ ਚੁੱਕੇ ਨੇ, ਹਰ ਪਾਸਿਓਂ ਹੱਥ ਖੜੇ ਹੋ ਗਏ ਨੇ, ਤੁਹਾਡੇ ਦਰ ਤੇ ਆਏ ਮਹਾਰਾਜ ਜੀ, ਮੇਰੇ ਪੁੱਤਰ ਨੂੰ ਤੁਸੀਂ ਤੰਦਰੁਸਤ ਕਰਕੇ ਭੇਜਣਾ ਹੁਣ, ਮੇਰੇ ਪੁੱਤਰ ਨੂੰ ਠੀਕ ਕਰਕੇ ਭੇਜਣਾ ਵਾਹਿਗੁਰੂ ਜੀ, ਗੁਰੂ ਰਾਮਦਾਸ ਜੀ। ਕਹਿੰਦੇ ਕੱਪੜੇ ਉਤਾਰੇ, ਮੈਂ ਉਂਗਲ ਫੜ ਲਈ ਪੁੱਤਰ ਦੀ ਤੇ ਮੈਂ ਪੁੱਤਰ ਨੂੰ ਆਖਿਆ, ਪੁੱਤਰ ਇਹ ਸਰੋਵਰ 'ਚ ਡੁਬਕੀ ਲਾ ਤੇ ਆਖ ਗੁਰੂ ਰਾਮਦਾਸ ਜੀ ਨੂੰ ਧੰਨ ਕਹਿ, ਨਾਲੇ ਨਾਲੇ ਇਹ ਗੱਲ ਕਹਿ ਗੁਰੂ ਰਾਮਦਾਸ ਜੀ ਮੈਨੂੰ ਠੀਕ ਕਰ ਦਿਓ। ਤੇ ਕਹਿੰਦੇ ਮੈਂ ਪੁੱਤਰ ਦੀ ਉਂਗਲ ਫੜੀ ਸਰੋਵਰ ਦੇ ਕੰਢੇ ਤੇ ਪੌੜੀਆਂ ਥੱਲੇ ਉਤਾਰਿਆ, ਥੋੜ੍ਹਾ ਮੈਂ ਵੀ ਅੱਗੇ ਹੋ ਗਿਆ। ਪੁੱਤਰ ਚੁਬਕੀ ਮਾਰਦਾ ਹੈ, ਗੁਰੂ ਰਾਮਦਾਸ ਦੇ ਦਰਬਾਰ ਵੱਲ ਮੁਖ ਕੀਤਾ ਹੋਇਆ ਹੈ। ਪੁੱਤਰ ਕਹਿ ਰਿਹਾ ਗੁਰੂ ਰਾਮਦਾਸ ਜੀ ਮੈਨੂੰ ਠੀਕ ਕਰਕੇ ਭੇਜਿਓ, ਹੇ ਗੁਰੂ ਰਾਮਦਾਸ ਜੀ ਮੈਨੂੰ ਠੀਕ ਕਰ ਦਿਓ, ਗੁਰੂ ਰਾਮਦਾਸ ਜੀ ਮੈਨੂੰ ਡਾਕਟਰਾਂ ਵੀ ਜਵਾਬ ਦੇ ਦਿੱਤਾ, ਮੈਨੂੰ ਠੀਕ ਕਰ ਦਿਓ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੇ ਕਹਿੰਦੇ ਮੇਰੀਆਂ ਅੱਖਾਂ 'ਚ ਵੀ ਅੱਥਰੂ, ਮੈਂ ਵੀ ਨਾਲ ਨਾਲ ਬੇਨਤੀ ਕਰਦਾ ਗੁਰੂ ਰਾਮਦਾਸ ਜੀ ਤੁਹਾਡਾ ਹੀ ਬੱਚਾ ਜੀ, ਹੁਣ ਤੁਹਾਡੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰੋ ਤੰਦਰੁਸਤ ਕਰਕੇ ਭੇਜਿਓ। ਕਹਿੰਦੇ ਗੁਰੂ ਰਾਮਦਾਸ ਨੂੰ ਧੰਨ ਧੰਨ ਕਹਿੰਦੇ ਆ, ਇਸ਼ਨਾਨ ਕਰਾਇਆ ਪੁੱਤਰ ਨੂੰ ਸਰੋਵਰ 'ਚ, ਪੁੱਤਰ ਬਾਹਰ ਆਇਆ, ਕੱਪੜੇ ਪਾਏ ਤੇ ਕਹਿੰਦੇ ਅੱਜ ਕਈ ਦਿਨਾਂ ਬਾਅਦ ਪੁੱਤਰ ਆਖਣ ਲੱਗਾ ਅੱਬੂ ਜੀ, ਅੱਬੂ ਜੀ ਮੈਨੂੰ ਭੁੱਖ ਲੱਗੀ ਹੈ।
ਸਤਿ ਸ੍ਰੀ ਅਕਾਲ।
ਕਹਿੰਦੇ ਪੁੱਛਿਆ ਪ੍ਰਸ਼ਾਦਾ ਕਿੱਥੋਂ ਮਿਲੇਗਾ? ਕਹਿੰਦੇ ਉਧਰ ਗੁਰੂ ਕਾ ਲੰਗਰ ਹੈ। ਕਹਿੰਦੇ ਲੰਗਰ ਤੇ ਲੈ ਗਏ, ਮੇਰੇ ਪੁੱਤਰ ਨੇ ਰੱਜ ਕੇ ਲੰਗਰ ਛਕਿਆ। ਕਹਿੰਦੇ ਅੰਦਰ ਦਰਸ਼ਨ ਦਿਦਾਰੇ ਕੀਤੇ, ਇੱਕ ਦੋ ਦਿਨ ਉੱਥੇ ਰਹੇ। ਕਹਿੰਦੇ ਗੁਰੂ ਰਾਮਦਾਸ ਨੂੰ ਧੰਨ ਆਖਿਆ, ਸੇਵਾ ਕੀਤੀ ਤੇ ਕਹਿੰਦੇ ਪੁੱਤਰ ਮੇਰਾ ਦੋਵਾਂ ਦਿਨਾਂ 'ਚ ਬਿਲਕੁਲ ਤੰਦਰੁਸਤ ਹੋ ਗਿਆ। ਤੇ ਕਹਿੰਦੇ ਗੁਰੂ ਰਾਮਦਾਸ ਦਾ ਰੋ ਰੋ ਕੇ ਸ਼ੁਕਰਾਨਾ ਕੀਤਾ। ਤਾਂ ਵਾਪਸ ਆਉਣ ਲੱਗੇ ਨਾ ਜਦੋਂ ਮੱਧ ਪ੍ਰਦੇਸ਼, ਇੱਕਦਮ ਦਿਮਾਗ 'ਚ ਖਿਆਲ ਆਇਆ ਤੇ ਕਹਿੰਦੇ ਬਾਜ਼ਾਰ 'ਚੋਂ ਇੱਕ ਬਰਤਨ ਖਰੀਦਿਆ, ਸੁੱਚਾ ਕੱਪੜਾ ਖਰੀਦਿਆ ਤੇ ਕਹਿੰਦੇ ਉਹ ਬਰਤਨ 'ਚ ਨਾ ਗੁਰੂ ਰਾਮਦਾਸ ਦੇ ਤੀਰਥ ਵਿੱਚੋਂ ਆਬੇ ਹਯਾਤ ਭਰ ਲਿਆ। ਆਬੇ ਹਯਾਤ ਭਰ ਕੇ ਕਹਿੰਦੇ ਪਹਿਲਾਂ ਸੁੱਚਾ ਕੱਪੜਾ ਵਿਛਾਇਆ, ਫਿਰ ਇਹ ਬਰਤਨ ਰੱਖਿਆ, ਸੁੱਚੇ ਕੱਪੜੇ ਨਾਲ ਬਰਤਨ ਦਾ ਮੂੰਹ ਬੰਦ ਕਰਤਾ ਤੇ ਆਪਣੇ ਪਿੰਡ ਜਾ ਰਹੇ ਹਾਂ ਅਸੀਂ, ਆਪਣੇ ਗਾਉਂ ਜਾ ਰਹੇ ਹਾਂ। ਤਾਂ ਅੱਗੋਂ ਸਰਦਾਰ ਕਹਿੰਦਾ ਕਹਿੰਦਾ ਜੀ ਇਹ ਆਬੇ ਹਯਾਤ ਦਾ ਤੁਸੀਂ ਕਰੋਗੇ ਕੀ? ਤੁਹਾਡਾ ਪੁੱਤਰ ਤਾਂ ਠੀਕ ਹੋ ਗਿਆ ਹੁਣ, ਇਹ ਆਬੇ ਹਯਾਤ ਦਾ ਤੁਸੀਂ ਕੀ ਕਰੋਗੇ ਆਬੇ ਹਯਾਤ ਦਾ? ਤੇ ਕਹਿੰਦੇ ਅੱਗੋਂ ਮੁਸਲਮਾਨ ਦੇ ਅੰਦਰ ਪਿਆਰ ਆ ਗਿਆ, ਮੁਸਲਮਾਨ ਵੀਰ ਦੇ ਅੰਦਰ ਇੱਕ ਪਿਆਰ ਜਾਗ ਗਿਆ। ਕਹਿੰਦਾ ਸਰਦਾਰ ਜੀ, ਸਰਦਾਰ ਜੀ, ਜਦੋਂ ਮੇਰੇ ਗਾਉਂ ਮੇਰੇ ਪਿੰਡ ਵਿੱਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ ਨਾ, ਇਹ ਆਬੇ ਹਯਾਤ ਮੈਂ ਉਹਦੇ ਕੋਲ ਲੈ ਕੇ ਜਾਵਾਂਗਾ, ਉਹਨੂੰ ਆਖਾਂਗਾ ਉਹ ਭਲਿਆ ਇਹ ਗੁਰੂ ਰਾਮਦਾਸ ਦੇ ਤੀਰਥ ਦਾ ਆਬੇ ਹਯਾਤ ਹੈ, ਗੁਰੂ ਰਾਮਦਾਸ ਦੇ ਘਰ ਦਾ ਆਬੇ ਹਯਾਤ ਹੈ, ਸਾਂਝੇ ਦਰਬਾਰ ਦਾ ਆਬੇ ਹਯਾਤ ਹੈ, ਇਸ ਆਬੇ ਹਯਾਤ ਨੇ ਮੇਰੇ ਪੁੱਤ ਨੂੰ ਠੀਕ ਕੀਤਾ ਈ, ਤੂੰ ਵੀ ਆਪਣੇ ਪੁੱਤ ਨੂੰ ਇਹ ਆਬੇ ਹਯਾਤ ਪਿਆ, ਮੈਨੂੰ ਵਿਸ਼ਵਾਸ ਹੈ ਤੇਰਾ ਪੁੱਤਰ ਵੀ ਤੰਦਰੁਸਤ ਹੋ ਜਾਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਨੂੰ ਵਿਸ਼ਵਾਸ ਹੈ ਤੇਰਾ ਪੁੱਤਰ ਵੀ ਤੰਦਰੁਸਤ ਹੋ ਜਾਵੇਗਾ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ।
ਆਓ।